ਪਟਨਾ ਸਾਹਿਬ ਦੇ ਸਾਬਕਾ ਜਥੇਦਾਰ ਗਿਆਨੀ ਰਣਜੀਤ ਸਿੰਘ ਗੌਹਰ-ਏ-ਮਸਕੀਨ ਦੇ ਵੱਲੋਂ giani harpreet singh ਤੇ ਪਲਟਵਾਰ ਕੀਤਾ ਗਿਆ। ਉਹਨਾਂ ਨੇ ਕਿਹਾ ਕਿ ਆਪਣੀ ਤੁਲਨਾ ਅਕਾਲੀ ਫੂਲਾ ਸਿੰਘ ਦੇ ਨਾਲ ਨਾ ਕਰੋ, ਤੁਹਾਡੇ ਕੋਲੋਂ ਫੂਲਾ ਸਿੰਘ ਬਣਿਆ ਨਹੀਂ ਜਾਣਾ। ਕਮੇਟੀ ਨੂੰ ਖੁੱਲ੍ਹੇ ਸਮੇਂ ਦੇ ਵਿੱਚ ਮਾਮਲੇ ਦੀ ਜਾਂਚ ਕਰਨੀ ਚਾਹੀਦੀ ਹੈ। ਉੱਥੇ ਉਹਨਾਂ ਨੇ ਕਿਹਾ ਕਿ ਗਿਆਨੀ ਹਰਪ੍ਰੀਤ ਸਿੰਘ ਨੂੰ ਜਾਂਚ ਦੇ ਵਿੱਚ ਸਹਿਯੋਗ ਕਰਨਾ ਚਾਹੀਦਾ ਸੀ। ਗਿਆਨੀ ਹਰਪ੍ਰੀਤ ਨੂੰ ਬਣਾਈ ਕਮੇਟੀ ਦੀ ਜਾਂਚ ਤੇ ਸ਼ੱਕ ਹੈ, ਜੋ ਕਿ ਗਿਆਨੀ ਰਣਜੀਤ ਸਿੰਘ ਦੇ ਵੱਲੋਂ ਇਹ ਵੱਡਾ ਬਿਆਨ ਦਿੱਤਾ ਗਿਆ। ਉਹਨਾਂ ਦਾ ਕਹਿਣਾ jathedar giani harpreet singh ਨੇ ਕਮੇਟੀ ਦੀ ਮਿਆਦ ਵਧਾਉਣ ਤੇ ਦਰਅਸਲ ਇਹ ਸਵਾਲ ਖੜੇ ਕੀਤੇ ਸੀ। ਗਿਆਨੀ ਹਰਪ੍ਰੀਤ ਸਿੰਘ ਨੇ ਕਿਹਾ ਕਿ ਉਹਨਾਂ ਨੂੰ ਫੂਲਾ ਸਿੰਘ ਵਾਂਗ ਬਣਨ ਦੀ ਸਜ਼ਾ ਦਿੱਤੀ ਗਈ ਹੈ। jathedar harpreet singh ਨੇ ਮਹਾਂਭਾਰਤ ਦੀ ਮਿਸਾਲ ਦਿੱਤੀ। ਉਹਨਾਂ ਨੇ ਕਿਹਾ ਕਿ ਦੁਰਯੋਧਨ ਸ਼ਕੂਨੀ ਦਾ ਸਾਥ ਦੇਣ ਵਾਲੇ ਖਤਮ ਹੋਏ, ਜੇ ਅਕਾਲੀ ਦਲ ਬਚਦਾ ਹੈ ਤਾਂ ਬਚਾ ਲਓ। ਦਰਅਸਲ ਇਹ ਗਿਆਨੀ ਹਰਪ੍ਰੀਤ ਸਿੰਘ ਦਾ ਬਿਆਨ ਉਸ ਵੇਲੇ ਆਇਆ ਜਦੋਂ ਕੱਲ ਐਸਜੀਪੀਸੀ ਅੰਤਰਿਮ ਕਮੇਟੀ ਦੀ ਮੀਟਿੰਗ ਹੁੰਦੀ ਹੈ, ਜੋ ਕਿ ਪਹਿਲਾਂ ਪੰਦਰਾਂ ਦਿਨ ਦੇ ਲਈ ਸੇਵਾਵਾਂ ਜਥੇਦਾਰ ਵਜੋਂ ਗਿਆਨੀ ਹਰਪ੍ਰੀਤ ਸਿੰਘ ਤੋਂ ਵਾਪਸ ਲਈਆਂ ਗਈਆਂ, ਉਸ ਦੇ ਵਿੱਚ ਇੱਕ ਮਹੀਨੇ ਦਾ ਹੋਰ ਵਾਧਾ ਕਰ ਦਿੱਤਾ ਗਿਆ। ਜੋ ਜਾਂਚ ਕਮੇਟੀ ਉਸ ਨੂੰ ਹੋਰ ਇੱਕ ਮਹੀਨੇ ਦਾ ਸਮਾਂ ਦਿੱਤਾ। ਉਸ ਤੋਂ ਬਾਅਦ ਚ ਗਿਆਨੀ ਹਰਪ੍ਰੀਤ ਸਿੰਘ ਦੇ ਸਿੱਧੇ ਤੌਰ ਤੇ ਇਹ ਵੱਡਾ ਬਿਆਨ ਦਿੱਤਾ ਗਿਆ। ਉਹਨਾਂ ਨੇ ਕਿਹਾ ਕਿ ਇਸ ਫੈਸਲੇ ਦੇ ਜ਼ਰੀਏ ਇਹ ਕਹਿਣ ਦੀ ਕੋਸ਼ਿਸ਼ ਕੀਤੀ ਹੈ ਕਿ ਤੁਹਾਨੂੰ ਨਾ ਜਿਉਂਦਿਆਂ 'ਚ ਛੱਡਾਂਗੇ ਤੇ ਨਾ ਮਰਿਆਂ ਦੇ ਵਿੱਚ। ਜੋ ਗਿਆਨੀ ਹਰਪ੍ਰੀਤ ਦੇ ਵੱਲੋਂ ਇਹ ਤਿੱਖਾ ਨਿਸ਼ਾਨਾ ਕੱਲ ਸਾਧਿਆ ਗਿਆ, ਤਾਂ ਉਸ ਦੇ ਬਾਅਦ ਸਾਬਕਾ ਜਥੇਦਾਰ ਗਿਆਨੀ ਰਣਜੀਤ ਸਿੰਘ ਗੌਹਰ-ਏ-ਮਸਕੀਨ ਦੇ ਵੱਲੋਂ ਗਿਆਨੀ ਹਰਪ੍ਰੀਤ ਸਿੰਘ ਤੇ ਪਲਟਵਾਰ ਕਰਦੇ ਕਿਹਾ ਗਿਆ ਕਿ ਆਪਣੀ ਤੁਲਨਾ ਫੂਲਾ ਸਿੰਘ ਦੇ ਨਾਲ ਨਾ ਕਰੋ, ਤੁਹਾਡੇ ਕੋਲੋਂ ਫੂਲਾ ਸਿੰਘ ਬਣਿਆ ਨਹੀਂ ਜਾਣਾ। ਕਮੇਟੀ ਨੂੰ ਖੁੱਲ੍ਹੇ ਸਮੇਂ ਦੇ ਵਿੱਚ ਮਾਮਲੇ ਦੀ ਜਾਂਚ ਕਰਨੀ ਚਾਹੀਦੀ ਹੈ।
ਕਿ ਇਹ ਤੁਹਾਡੇ ਆਪਣੇ ਮਨ ਦੀ ਭਾਵਨਾ ਹੈ, ਤੁਹਾਡੇ ਮਨ ਦੀ ਆਪਣੀ ਕਲਪਨਾ ਫੁਰਨਾ ਹੈ, ਔਰ ਉਹਦਾ ਕਾਰਨ ਇਹ ਹੈ ਕਿ ਤੁਸੀਂ ਖੁਦ ਬੜੀਆਂ ਜਾਂਚ ਕਮੇਟੀਆਂ ਬਣਾਈਆਂ ਤੇ ਉਹਨੂੰ ਖੁਦ ਲਮਕਾਇਆ। ਭਾਵੇਂ ਉਹ bhai ranjit singh dhadrian wale ਵਾਲਾ ਮਸਲਾ ਹੋਵੇ, ਭਾਵੇਂ ਅਜਨਾਲੇ ਵਾਲਾ ਮਸਲਾ ਹੋਵੇ, ਭਾਵੇਂ ਹੋਰ ਕਈ ਮਸਲੇ ਹੋਣ, ਤੁਸੀਂ ਕਮੇਟੀ ਬਣਾ ਕੇ ਤੇ ਫਿਰ ਲਟਕਾ ਦਿੰਦੇ ਰਹੇ, ਫਿਰ ਉਹਦੀ ਖਬਰ ਹੀ ਨਹੀਂ ਲਈ। ਇਸ ਕਰਕੇ ਤੁਹਾਨੂੰ ਐਸਾ ਲੱਗ ਰਿਹਾ ਹੈ ਕਿ ਮੈਨੂੰ ਜਾਣਬੁੱਝ ਕੇ ਲਟਕਾਇਆ ਜਾ ਰਿਹਾ। ਔਰ ਨਾਲ ਮੈਂ ਇਹ ਵੀ ਕਹਿ ਦੇਣਾ ਚਾਹੁੰਦਾ ਹਾਂ ਕਿ ਤੁਸੀਂ ਇਹ ਵੀ ਕਹਿ ਰਹੇ ਹੋ ਕਿ ਇਹ ਸਾਰਾ ਤਾਂ ਜੀ ਦੋ ਦਸੰਬਰ ਵਾਲੇ ਫੈਸਲੇ ਕਰਕੇ ਹੋ ਰਿਹਾ, ਤੇ ਮੈਂ ਸਿੱਖ ਪੰਥ ਨੂੰ ਨਿਮਰਤਾ ਸਹਿਤ ਗੁਜ਼ਾਰਿਸ਼ ਕਰਨਾ ਚਾਹੁੰਦਾ ਕਿ ਜੇ ਇਹ ਸਾਰਾ ਕੁਝ ਜਾਂਚ ਪੜਤਾਲ ਦੋ ਦਸੰਬਰ ਵਾਲੇ ਫੈਸਲੇ ਕਰਕੇ ਹੁੰਦਾ ਤਾਂ ਬਾਕੀ ਦੇ ਸਿੰਘ ਸਾਹਿਬਾਨ ਜੀ ਤੇ ਵੀ ਹੁੰਦਾ। ਜਿਵੇਂ ਸਾਡੇ ਬਹੁਤ ਹੀ ਸਤਿਕਾਰਯੋਗ ਪੂਜਨੀਕ ਪ੍ਰਮੁੱਖ ਗ੍ਰੰਥੀ ਸ੍ਰੀ ਦਰਬਾਰ ਸਾਹਿਬ ਤੇ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ ਹਨ, ਆਦਰਨੀय ਜਥੇਦਾਰ ਸ੍ਰੀ ਕੇਸਗੜ੍ਹ ਸਾਹਿਬ ਸਿੰਘ ਸਾਹਿਬ ਗਿਆਨੀ ਸੁਲਤਾਨ ਸਿੰਘ ਜੀ ਹਨ ਅਤੇ ਹੋਰ ਉਹਨਾਂ ਦੇ ਨਾਲ ਸਹਿਯੋਗੀ ਸਿੰਘ ਸਾਹਿਬਾਨ ਹਨ। ਜੇ ਦੋ ਤਰੀਕ ਵਾਲੇ ਫੈਸਲੇ ਕਰਕੇ ਇਸ ਤਰ੍ਹਾਂ ਹੁੰਦਾ ਤਾਂ ਉਹ ਸਾਰਿਆਂ ਨਾਲ ਹੁੰਦਾ, ਕੇਵਲ ਤੁਹਾਡੇ ਨਾਲ ਨਾ ਹੁੰਦਾ।
ਤੁਹਾਡੇ ਤੇ ਤੁਹਾਡੇ ਸੱਕੇ ਸੰਧੂ ਨੇ ਇਲਜ਼ਾਮ ਲਾਏ ਨੇ, ਕਿਸੇ ਹੋਰ ਨੇ ਨਹੀਂ ਲਾਏ। ਉਹਨਾਂ ਦੀ ਜਾਂਚ ਚੱਲ ਰਹੀ ਹੈ। ਚਾਹੀਦਾ ਤੇ ਇਹ ਸੀ ਕਿ ਤੁਸੀਂ ਉਸ ਜਾਂਚ ਦਾ ਸਵਾਗਤ ਕਰਦੇ, ਸਹਿਯੋਗ ਕਰਦੇ ਤੇ ਸੱਚ ਨੂੰ ਆਂਚ ਨਹੀਂ ਹੁੰਦੀ। ਜੇ ਸੱਚ ਹੈ ਤੇ ਉਹ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਜਾਏਗਾ, ਉਹ ਸਾਹਮਣੇ ਆ ਜਾਏਗਾ। ਜਾਂ ਫਿਰ ਸ਼ਾਇਦ ਤੁਹਾਨੂੰ ਇਹ ਸ਼ੱਕ ਹੈਗਾ ਕਿ ਜਿਹੜੀ ਜਾਂਚ ਕਮੇਟੀ ਬਣਾਈ ਹੈ ਇਹਨੇ ਤੁਹਾਡੇ ਹੱਕ 'ਚ ਫੈਸਲਾ ਨਹੀਂ ਦੇਣਾ। ਉਹ ਵੀ ਤੁਹਾਡੇ ਮਨ ਦਾ ਫੁਰਨਾ ਹੋ ਸਕਦਾ, ਤੁਸੀਂ ਕੁਝ ਐਸੀਆਂ ਕਮੇਟੀਆਂ ਬਣਾਈਆਂ ਹੋਣ ਜਿਨ੍ਹਾਂ ਨੇ ਕੁਝ ਇਸ ਤਰ੍ਹਾਂ ਦਾ ਕੀਤਾ ਹੋਵੇ। ਇਸ ਕਰਕੇ ਤੁਸੀਂ ਬਾਰ-ਬਾਰ ਇਹ ਗੱਲ ਕਹਿ ਰਹੇ ਹੋ ਕਿ ਮੈਂ ਦੋ ਤਰੀਕ ਦੇ ਫੈਸਲੇ ਕਰਕੇ ਹੋ ਰਿਹਾ, ਤਾਂ ਇਹਦਾ ਮਤਲਬ ਹੈ ਕਿ ਦੋ ਤਰੀਕ ਵਾਲਾ ਫੈਸਲਾ ਸਿਰਫ ਤੁਹਾਡਾ ਹੀ ਸੀ, ਮਾਨਨੀय ਸਿੰਘ ਸਾਹਿਬ giani harpreet singh ਜੀ ਦਾ, ਜਾਂ ਕਿ ਸਾਰੇ ਸਿੰਘ ਸਾਹਿਬਾਨਾਂ ਦਾ ਸੀ? ਔਰ ਇਸ ਤਰ੍ਹਾਂ ਦੇ ਨਾਲ ਅਗਰ ਇਸ ਫੈਸਲੇ ਕਰਕੇ ਹੋਇਆ ਹੁੰਦਾ ਤਾਂ ਬਾਕੀ ਸਿੰਘ ਸਾਹਿਬਾਨ ਤੇ ਵੀ ਹੁੰਦਾ, ਕੇਵਲ ਤੁਹਾਡੇ ਤੇ ਹੀ ਨਾ ਹੁੰਦਾ। ਤੁਹਾਡੇ ਆਪਣੇ ਚਰਿੱਤਰ ਕਰਕੇ, ਤੁਹਾਡੇ ਆਪਣੇ ਗਬਨ ਕਰਕੇ, ਤੁਹਾਡੇ ਆਪਣੇ ਇਖਲਾਕ ਕਰਕੇ ਅਗਰ ਇਹ ਗੱਲ ਸਾਹਮਣੇ ਆਈ ਹੈ, ਮੈਂ ਕਹਿੰਦਾ ਹੋ ਸਕਦਾ ਝੂਠੇ ਇਲਜ਼ਾਮ ਤੁਹਾਡੇ ਤੇ ਲੱਗੇ ਹੋਣ, ਗੁਰੂ ਕਰੇ ਝੂਠੇ ਹੀ ਹੋਣ, ਪਰ ਤੁਹਾਨੂੰ ਵੇਟ ਕਰਨੀ ਚਾਹੀਦੀ ਹੈ ਤੇ ਸਿੰਘ ਸਾਹਿਬ ਜੀ ਸਤਿਕਾਰਯੋਗ giani harpreet singh ਉਹਨਾਂ ਨੂੰ ਜਾਂਚ ਵਿੱਚ ਸਹਿਯੋਗ ਕਰਨਾ ਚਾਹੀਦਾ। ਇਹਦੇ ਵਿੱਚ ਵੀ ਉਹਨਾਂ ਦੀ ਮੈਂ ਦਿਖਦੀ ਹੈ ਵੀ ਸੰਗਤ ਕਹਿੰਦੀ ਸੀ ਅਕਾਲੀ ਫੂਲਾ ਸਿੰਘ ਵਰਗਾ ਫੈਸਲਾ ਹੋਵੇ ਤੇ ਅਸੀਂ ਅਕਾਲੀ ਫੂਲਾ ਸਿੰਘ ਵਾਲਾ ਫੈਸਲਾ ਕੀਤਾ। ਤੇ ਮੈਂ ਬੇਨਤੀ ਕਰਨਾ ਚਾਹੁੰਦਾ ਹਾਂ ਸਾਰੀ ਕੌਮ ਨੂੰ ਕਿ ਇਹ ਪਹਿਲੇ ਸਿੰਘ ਸਾਹਿਬ ਨੇ ਜਿਹੜੇ ਆਪਣੇ ਆਪ ਨੂੰ ਅਕਾਲੀ ਫੂਲਾ ਸਿੰਘ ਸਿੱਧ ਕਰ ਰਹੇ ਨੇ, ਅਕਾਲੀ ਫੂਲਾ ਸਿੰਘ ਦੀ ਤਰ੍ਹਾਂ ਪੇਸ਼ ਕਰ ਰਹੇ ਨੇ। ਹਾਂ, ਸਾਰੀ ਕੌਮ ਚਾਹੁੰਦੀ ਹੈ ਕਿ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਜਾਂ ਇਸ ਤਖਤਾਂ ਦੇ ਜਥੇਦਾਰ ਸਾਹਿਬ ਅਕਾਲੀ ਫੂਲਾ ਸਿੰਘ ਵਰਗੇ ਹੋਣ, ਪਰ ਕੀ ਅਕਾਲੀ ਫੂਲਾ ਸਿੰਘ ਪਤਿਤ ਮੰਤਰੀਆਂ ਦੇ ਘਰਾਂ ਵਿੱਚ ਜਾ ਕੇ ਅਰਦਾਸਾਂ ਕਰੇਗਾ? ਉਹ ਅਕਾਲੀ ਫੂਲਾ ਸਿੰਘ ਹੋਵੇਗਾ? ਕੀ ਅਕਾਲੀ ਫੂਲਾ ਸਿੰਘ ਨੂੰ ਜਦ ਪੁੱਛਿਆ ਜਾਏ ਵੀ ਤੁਸੀਂ ਰਾਘਵ ਚੱਢਾ ਦੇ ਵਿਆਹ 'ਚ ਗਏ ਹੋ, ਉੱਥੇ ਪਹੁੰਚੇ ਹੋ, ਤੇ ਤੁਸੀਂ ਜਵਾਬ ਇਹ ਦੇ ਰਹੇ ਹੋ ਕਿ ਮੈਂ ਤਾਂ ਆਪਣੀ ਬੱਚੀ ਨੂੰ ਪ੍ਰਿਯੰਕਾ ਚੋਪੜਾ ਨੂੰ ਮਿਲਾਉਣ ਲੈ ਕੇ ਗਿਆ ਸੀ, ਤਾਂ ਕੀ ਅਕਾਲੀ ਫੂਲਾ ਸਿੰਘ ਆਪਣੀਆਂ ਬੱਚੀਆਂ ਨੂੰ ਪ੍ਰਿਯੰਕਾ ਚੋਪੜਾ ਨਾਲ ਮਿਲਾਵੇਗਾ? ਇਹ ਅਕਾਲੀ ਫੂਲਾ ਸਿੰਘ ਹੁੰਦਾ? ਇਸ ਨੂੰ ਅਕਾਲੀ ਫੂਲਾ ਸਿੰਘ ਆਖਿਆ ਜਾਂਦਾ? ਜਾਂ ਕਿ ਅਕਾਲੀ ਫੂਲਾ ਸਿੰਘ ਬਾਰ-ਬਾਰ ਮੰਤਰੀਆਂ ਦੇ ਪੈਰਾਂ 'ਚ ਜਾ ਕੇ ਬੈਠੇਗਾ? ਤੇ ਕੀ ਅਕਾਲੀ ਫੂਲਾ ਸਿੰਘ ਦੇਹਧਾਰੀ ਪਖੰਡੀ ਗੁਰੂਆਂ ਦੇ ਨਾਲ ਬੰਦ ਕਮਰੇ ਮੀਟਿੰਗ ਕਰੇਗਾ?